ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਸਿਹਤ ਸੰਬੰਧੀ ਅਨੇਕਾਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਖਾਸ ਕਰਕੇ ਦਿਲ ਦੇ ਰੋਗ ਨੇ ਉਹ ਬੇਹੱਦ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਲੱਗੇ ਹੋਏ ਨੇ ਤੇ ਹਾਰਟ ਅਟੈਕ ਦੀ ਜਿਹੜੀ ਬਿਮਾਰੀ ਹੈ ਉਹ ਖਾਸ ਕਰਕੇ ਨੌਜਵਾਨਾਂ ਦੇ ਵਿੱਚ ਵੀ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, 1999 ਤੋਂ ਵਿਸ਼ਵ ਹਾਰਟ ਫੈਡਰੇਸ਼ਨ ਦੇ ਵੱਲੋਂ ਹਾਰਟ ਦਿਵਸ ਮਨਾਉਣ ਦੀ ਸ਼ੁਰੂਆਤ ਕੀਤੀ ਗਈ। ਹਾਲਾਂਕਿ ਸਾਲ 2011 ਦੇ ਵਿੱਚ 29 ਸਤੰਬਰ ਦਾ ਦਿਨ ਤੈਅ ਕੀਤਾ ਗਿਆ, ਜਿਸ ਦਿਨ ਇਹ ਦਿਹਾੜਾ ਮਨਾਇਆ ਜਾਂਦਾ ਹੈ। ਵਿਸ਼ਵ ਦੇ ਵਿੱਚ ਦਿਲ ਦੀ ਬਿਮਾਰੀਆਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਰੇਸ਼ਾਨ ਨੇ। ਵਿਸ਼ਵ ਸਿਹਤ ਸੰਗਠਨ ਦੇ ਡਾਟਾ ਮੁਤਾਬਿਕ ਸਾਲਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਮੌਤਾਂ ਦਿਲ ਦੀਆਂ ਬਿਮਾਰੀਆਂ ਕਰਕੇ ਹੁੰਦੇ ਨੇ। ਇਸ ਕਰਕੇ ਆਪਣੇ ਸਰੀਰ ਦੇ ਨਾਲ ਆਪਣੇ ਅੰਦਰੂਨੀ ਔਰਗਨ ਦਾ ਵੀ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ, ਜਿਸ ਦੇ ਵਿੱਚ ਦਿਲ ਅਹਿਮ ਭੂਮਿਕਾ ਅਦਾ ਕਰਦਾ। ਜੇਕਰ ਤੁਹਾਡਾ ਦਿਲ ਤੰਦਰੁਸਤ ਹੈ ਤਾਂ ਤੁਹਾਡਾ ਸਰੀਰ ਵੀ ਤੰਦਰੁਸਤ ਰਹੇਗਾ। ਡਾਕਟਰ ਸਵਾਤੀ ਦੇ ਮੁਤਾਬਿਕ ਇੱਕ ਸਿਹਤਮੰਦ ਸਰੀਰ ਤਾਂ ਹੀ ਹੋ ਸਕਦਾ ਜੇਕਰ ਇੱਕ ਦਿਲ ਸਿਹਤਮੰਦ ਹੋਵੇ। ਉਹਨਾਂ ਕਿਹਾ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਕਾਫੀ ਦਿਲ ਦੇ ਦੌਰੇ ਪੈਣੇ ਸ਼ੁਰੂ ਹੋ ਗਏ ਨੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
health ਕੱਲੀ ਸਿਰਫ ਇੱਕ ਹਾਰਟ ਦੀ health ਹੀ ਨਹੀਂ ਹੁੰਦੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਕੀ ਸੋਚ ਰਹੇ ਹਾਂ, ਕੀ ਬੋਲ ਰਹੇ ਹਾਂ, ਕੀ ਖਾ ਰਹੇ ਹਾਂ ਤੇ ਮੈਡੀਕੇਸ਼ਨਸ ਕਿਵੇਂ ਲੈ ਰਹੇ ਹਾਂ ਡਾਕਟਰ ਦੇ ਹਿਸਾਬ ਨਾਲ। ਇਹ ਸਾਰੀਆਂ ਚੀਜ਼ਾਂ ਕੰਬਾਈਨ ਕਰਕੇ ਇੱਕ healthy ਹਾਰਟ ਵੱਲ ਜਾਇਆ ਜਾ ਸਕਦਾ ਹੈ। ਅੱਜ ਕੱਲ੍ਹ ਬਹੁਤ ਸਾਰੀਆਂ diseases blood pressure, sugar uncontrolled ਹੋਣ ਦੇ ਨਾਲ ਹੀ ਹੋ ਰਹੀਆਂ ਨੇ ਔਰ ਇਹ ਡਿਜ਼ੀਜ਼ਸ ਬਹੁਤ ਛੋਟੇ ਬੱਚਿਆਂ ਤੋਂ ਦੇਖੀਆਂ ਜਾ ਰਹੀਆਂ ਨੇ। 11, ਮਿਨੀਮਮ 11 ਏਜ, 12 ਏਜ ਦੇ ਬੱਚਿਆਂ ਤੋਂ ਹੀ ਸ਼ੁਰੂ ਹੋ ਜਾਂਦੀਆਂ ਬਲੱਡ ਪ੍ਰੈਸ਼ਰ ਜਾਂ ਕੋਲੈਸਟਰੋਲ ਦਾ ਵਧਣਾ। ਤੋਂ ਮੇਨਲੀ ਹਾਰਟ ਨੂੰ healthy ਰੱਖਣ ਲਈ ਜਾਂ ਪੂਰੀ ਬਾਡੀ ਨੂੰ healthy ਰੱਖਣ ਲਈ ਲਾਈਫ ਸਟਾਈਲ ਚੇਂਜਸ ਅੱਜ ਕੱਲ੍ਹ ਬਹੁਤ ਇੰਪੋਰਟੈਂਟ ਨੇ, right from the younger age. ਆਮ ਲੋਕੀ ਹਰ ਚੀਜ਼ ਵਿੱਚ ਖਿਆਲ ਰੱਖਣ, ਜਿਵੇਂ ਮੈਂ ਕਿਹਾ, ਸਭ ਤੋਂ ਪਹਿਲੇ ਤਾਂ ਆਪਣੇ health checkup should be very regular. ਇਹ ਨਹੀਂ ਹੈ ਕਿ ਕੋਈ ਪ੍ਰੋਬਲਮ ਹੋਈ ਤਾਂ ਹੀ health ਚੈੱਕਅਪ ਕਰਾਉਣਾ ਹੈ, ਕੋਈ ਏਜ ਨਹੀਂ ਹੁੰਦੀ health checkup the. Right from younger age ਆਪਣੇ health ਚੈੱਕਅਪ ਈਅਰਲੀ ਕਰਾਓ। ਜੇ ਤੁਹਾਡੇ ਪੇਰੈਂਟਸ ਨੂੰ ਬਲੱਡ ਪ੍ਰੈਸ਼ਰ, ਸ਼ੂਗਰ, ਥਾਇਰਾਇਡ ਦੀ ਬਿਮਾਰੀ ਹੈ ਤਾਂ ਸਪੈਸ਼ਲੀ ਜਿਹੜੇ ਬੱਚੇ ਹਨ, ਪੇਰੈਂਟਸ ਖਿਆਲ ਰੱਖਣ ਇਸ ਚੀਜ਼ ਦਾ ਕਿ ਛੋਟੀ ਏਜ ਤੋਂ ਉਹਨਾਂ ਦੇ ਬਲੱਡ ਟੈਸਟ ਕਰਵਾਉਣ। ਸੈਕੰਡਲੀ, ਆਪਣਾ ਖਾਣਾ ਪੀਣਾ should be very pure and ਘਰ ਦਾ ਖਾਣਾ ਖਾਓ। Whatever you want to eat, ਉਹ ਘਰੇ ਖਾਓ, ਸਾਫ਼ ਸੁਥਰਾ ਖਾਣਾ ਖਾਓ। ਆਇਲ ਨੂੰ ਬਾਰ-ਬਾਰ ਰੀਹੀਟ ਨਾ ਕਰੋ। ਜੇ ਬਲੱਡ ਪ੍ਰੈਸ਼ਰ ਜਾਂ ਸ਼ੂਗਰ ਡਾਇਗਨੋਜ਼ ਹੁੰਦਾ ਹੈ, ਕਿਸੇ ਵੀ ਏਜ ਤੇ ਡਾਇਗਨੋਜ਼ ਹੁੰਦਾ ਹੈ, ਉਹਦੀ ਮੈਡੀਕੇਸ਼ਨਸ ਜਾਂ ਆਪਣੇ ਡਾਕਟਰ ਦੀ ਸਲਾਹ ਲੈਣ ਤੋਂ ਬਿਲਕੁਲ ਨਹੀਂ ਕਤਰਾਣਾ ਚਾਹੀਦਾ। You have to be very particular. Lifestyle changes ਵਿੱਚ ਫੂਡ ਦੇ ਚੇਂਜਸ ਆਉਣ, ਐਕਸਰਸਾਈਜ਼ ਨੂੰ ਆਪਣੀ ਰੂਟੀਨ ਬਣਾ ਲਓ। ਜਿਵੇਂ ਆਪਾਂ ਖਾਣਾ ਤਿੰਨ ਟਾਈਮ ਖਾਣਾ ਹੈ, ਸਨੈਕਸ ਖਾਣੇ ਹੈ ਦੋ time, exercise should be a very basic routine ਜੋ ਕਿ ਤੁਹਾਡੇ ਨਾ ਸਿਰਫ ਹਾਰਟ ਨੂੰ ਬਟ ਤੁਹਾਡੇ ਮਾਈਂਡ ਨੂੰ ਵੀ ਬਹੁਤ ਫਰੈਸ਼ ਰੱਖੇਗੀ ਆਲਵੇਜ਼। ਸਰ, ਪੰਜੀਰੀ ਖਾਣੀ ਜਾਂ ਸਾਗ ਖਾਣਾ is not bad, ਉਹਦੀ ਕੁਆਂਟੀਟੀ ਜ਼ਿਆਦਾ ਖਾਣਾ ਬਹੁਤ ਬੁਰਾ ਹੈ।
ਜੇ ਆਪਾਂ 2 ਚਮਚ ਪੰਜੀਰੀ ਖਾ ਰਹੇ ਹਾਂ ਦਿਨ ਵਿੱਚ, ਤਾਂ ਉਹਦੇ ਵਿੱਚ ਕਿੰਨੀ ਕੁ ਕੁਆਂਟਿਟੀ ਹੋ ਜਾਏਗੀ ਕਿਤੇ ਦੇਸੀ ਘਿਓ ਦੀ? ਜਾਂ ਜੇ ਆਪਾਂ 4 ਚਮਚ ਸਾਗ ਖਾ ਰਹੇ ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਕੁਆਂਟਿਟੀ ਨਹੀਂ ਹੋਏਗੀ ਦੇਸੀ ਘਿਓ ਦੀ। ਪੋਰਸ਼ਨ ਸਾਈਜ਼ ਆਪਣਾ ਮੇਨਟੇਨ ਕਰਕੇ ਖਾਣਾ ਹੈ ਕਿ ਆਪਾਂ ਥੋੜ੍ਹੇ ਪੋਰਸ਼ਨ 'ਚ ਆਪਣੇ ਟੇਸਟ ਲਈ ਖਾ ਰਹੇ ਹਾਂ। ਸੈਕੰਡਲੀ, ਜੇ ਕੋਈ ਚੀਜ਼ ਆਪਾਂ ਨੂੰ ਨਹੀਂ ਪਚ ਰਹੀ, ਆਪਣੀ ਬਾਡੀ ਨੂੰ ਨਹੀਂ ਪਚ ਰਹੀ, ਕਿਸੇ ਚੀਜ਼ ਨਾਲ ਆਪਾਂ ਨੂੰ ਐਸਿਡਿਟੀ ਹੋ ਰਹੀ ਹੈ, ਕਿਸੇ ਚੀਜ਼ ਨਾਲ ਆਪਾਂ ਨੂੰ ਲੱਗ ਰਿਹਾ ਹੈ ਕਿ ਆਪਾਂ ਨੂੰ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ ਜਾਂ ਸੂਟ ਨਹੀਂ ਕਰ ਰਹੀ, ਤਾਂ ਹਰ ਇੰਡੀਵਿਜੂਅਲ ਤੇ ਬੇਸ ਕਰਦਾ ਹੈ ਕਿ ਉਹ ਲੈ ਸਕਦੇ ਉਹ ਚੀਜ਼ ਔਰ ਕਿੰਨੀ ਕੁਆਂਟਿਟੀ ਵਿੱਚ ਲੈਣੀ ਹੈ। It depends on individual to individual. So portion size ਆਪਣਾ ਕੰਟਰੋਲ ਕਰਕੇ ਲਓ। ਸਪੈਸ਼ਲ ਇਹੀ ਕਹੂੰਗੀ ਮੈਂ ਕਿ ਆਪਣੇ ਹਾਰਟ ਨੂੰ healthy ਰੱਖਣ ਲਈ ਬਹੁਤ ਵਧੀਆ ਲਾਈਫ ਸਟਾਈਲ ਰੱਖੋ, ਖਾਣਾ ਪੀਣਾ ਆਪਣਾ ਬਹੁਤ ਵਧੀਆ ਰੱਖੋ। ਸੈਕੰਡਲੀ, ਆਪਣੀਆਂ ਸਾਰੀਆਂ ਮੈਡੀਕੇਸ਼ਨਸ ਟਾਈਮਲੀ ਲਓ।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਲੋਕ ਆਪਣੀ ਸਿਹਤ ਵੱਲ ਧਿਆਨ ਨਹੀਂ ਦੇ ਪਾਉਂਦੇ, ਜਿਹਦੇ ਚੱਲਦੇ ਉਹ ਅਨੇਕਾਂ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।